ਆ ਵੇਖ ਸਕਦੇ ਤੁਸੀਂ ਵੇਖੋ ਵੀ ਕਿੰਨੀ ਤੇਜ਼ ਪਾਣੀ ਮਤਲਬ ਕਿ ਪਿੰਡ ਕੋੜਲੀ ਖੇਰਾ ਵਿੱਚ ਆ ਚੁੱਕਾ ਆ ਜੀ ਕਿੰਨੀ ਤੇਜ਼ ਪਾਣੀ ਆ ਰਿਹਾ ਜੀ ਵੇਖੋ ਜੀ ਵੇਖੋ ਜੀ ਵਾਇਗੁਰਜੀ ਕਾ ਖਾਲਸਾ ਸ੍ਰੀ ਵਾਇਗੁਰਜੀ ਕੀ ਫਤਿਹ ਅਸੀਂ ਧੰਨਵਾਦੀ ਆ ਵਤਨ ਦੀ ਮਿੱਟੀ ਦੇ ਪੱਤਰਕਾਰਾਂ ਦੇ ਜਸਬੀਰ ਸਿੰਘ ਜੀ ਪਿੰਡ ਔਰਕਾ ਨੇ ਜਿਹੜਾ ਆ ਕੇ ਸਾਡੇ ਪਤਾ ਲੈ ਰਹੇ ਆ ਵੀਰ ਜੀ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਜੀ ਪਹਿਲਾਂ ਇਹ ਪਾਣੀ ਹੋੜੀ ਹੋੜੀ ਨੇਪਾਲੀ ਆਇਆ ਨੇਪਾਲਾ ਤੋਂ ਹੁਣੇ ਕੋਟਲੀ ਆਇਆ ਵਾ ਮਜੂਦਾ ਸਰਪੰਚ ਸਾਹਿਬ ਕੋਟਲੀ ਖੈਰਾ ਦੇ ਮੇਰੇ ਨਾਲ ਮੇਰਾ ਛੋਟਾ ਵੀਰ ਖੜਾ ਵਾ ਇਹ ਪਾਣੀ ਹੁਣ ਜਸਰਾ ਉਰ ਤੋਂ ਪਿੰਡੀਆਂ ਸੈਦਾਂ ਪਿੰਡੀਆਂ ਔਰਕ ਹੋਰ ਗਾਂ ਪਿੰਡਾਂ ਦੇ ਵਿੱਚ ਪਿੱਛੇ ਕਿਹੜੇ ਕਿਹੜੇ ਲੱਗ ਕੇ ਕਿਹੜੇ ਕਿਹੜੇ ਪਿੰਡ ਨੇ ਜਨਾ ਜਨਾ ਆ ਜਨਾਲਾ ਜੀ ਜਨਾਲੇ ਤੋਂ ਕੱਲ ਦਾ ਸ਼ੁਰੂ ਹੋਇਆ ਸੀਗਾ ਪਾਣੀ ਜਿਸ ਤਰ੍ਹਾਂ ਕਿ ਹਨਦਾ ਹੈ ਅਪਲੋਟ ਨੇਪਾਲ ਢੰਡਾਲ ਸਿਨਿਆਤਰੀ ਹਨਦਾ ਹੈ ਇਧਰੋਂ ਪਾਣੀ ਆ ਰਿਹਾ ਜੀ ਭੱਗੂਪੁਰ ਕੋਟਲੀ ਜਿਹੜੀ ਆ ਭੱਗੂਪੁਰ ਵੇੜੇ ਵੀ ਡੁੱਬ ਚੁੱਕਾ ਜੀ ਸਾਰਾ ਸਾਡੇ ਪਿੰਡ ਕੋਟਲੀ ਖਾਰੇ ਵਿੱਚ ਅੱਜ ਪਾਣੀ ਇੰਟਰ ਹੋ ਚੁੱਕਾ ਔਰ ਇੱਕ ਦੋ ਦਿਨ ਦੇ ਵਿੱਚ ਵਿੱਚ ਇਹ ਪਿੰਡੀਆਂ ਵੀ ਪਾਰ ਕਰ ਜੂਗਾ ਪਹਿਲ ਤੇ ਅੱਜ ਸ਼ਾਮ ਤੱਕ ਇਹ ਕਰ ਜੂਗਾ ਤੇ ਬਾਕੀ ਆਮ ਬਹੁਤ ਸਾਰੇ ਕਿਸਾਨਾਂ ਦਾ ਮਤਲਬ ਨੁਕਸਾਨ ਹੋ ਚੁੱਕਾ ਹੈ ਬਹੁਤ ਸਾਰਾ ਝੋਨਾ ਹੈ ਜੋ ਖਰਾਬ ਹੋ ਚੁੱਕਾ ਲੋਕਾਂ ਦਾ ਸੋ ਸਾਡੇ ਕੋਲ ਕੋਈ ਵੀ ਪ੍ਰਸ਼ਾਸਨ ਪਿਛਲੇ 2-3 ਦਿਨ ਤੋਂ ਨਹੀਂ ਪਹੁੰਚਿਆ ਸਾਡੇ ਇਹਦੇ ਤੇ ਰਸਤੇ ਵੀ ਬਲੌਕ ਹੋ ਚੁੱਕੇ ਨੇ ਲਗਭਗ ਇੱਕ ਦੋ ਹਫ਼ਤੇ ਹੈ ਜੋ ਪਿੰਡੀਆਂ ਦੇ ਉੱਪਰ ਦੇ ਚੱਲ ਰਹੇ ਨੇ ਉਹ ਵੀ ਸ਼ਾਮ ਤੱਕ ਬਲੌਕ ਹੋ ਜਾਣਗੇ ਜੀ ਦੇ ਵਿੱਚ ਜਿਹੜਾ ਘਰ ਨੇ ਮਤਲਬ ਕੀ ਉਹਨਾਂ ਦੇ ਵਿੱਚ ਪਾਣੀ ਕੋਈ ਅਜੇ ਜਾਨੀ ਮਾਨੀ ਨੁਕਸਾਨਤਾ ਨਹੀਂ ਹੋਇਆ ਇੱਕ ਦੋ ਸਰ ਘਰ ਡੁੱਬ ਚੁੱਕੇ ਆ ਜੀ ਘਰਾਂ ਦੇ ਵਿੱਚ ਪਾਣੀ ਜਾ ਚੁੱਕਾ ਦੋ ਜਗ੍ਹਾ ਦੇ ਵਿੱਚ ਆ ਗਏ ਸੀਗੇ ਔਰ ਸਕੂਲ ਦੀਆਂ ਜਿਹੜੀਆਂ ਦੁਵਾਰਾਂ ਨੇ ਉਹ ਡਿੱਗ ਚੁੱਕੀਆਂ ਨੇ ਜੀ ਅਸੀਂ ਧੰਨਵਾਦੀ ਆ ਗੁਰਕੇ ਬਾਗਲੇ ਸੰਤ ਮਹਾਪੁਰਖ ਬਾਬਾ ਮੁਖਤਾਰ ਸਿੰਘ ਜੀ ਦਾ ਜਿਹੜੇ ਦਿਨ ਰਾਤ ਇੱਕ ਕਰਕੇ ਲੋਕਾਂ ਦੀ ਸੇਵਾ 'ਚ ਹਾਜ਼ਰ ਨੇ ਸਾਡੇ ਜਸਰਾਉਂ ਰ ਪਾਣੀ ਆ ਰਿਹਾ ਸੀ ਉਹਨਾਂ ਨੇ ਬੰਦ ਬਣਾਤੇ ਬੰਨੇ ਬੰਨੇ ਕਿ ਪਾਣੀ ਅੰਦਰ ਨਾ ਜਾਵੇ ਤੇ ਬਿਜਲੀ ਸਪਲਾਈ ਠਾਪਣਾ ਹੋਵੇ ਗੁਰੂ ਕੇ ਬਾਗ ਵਾਲੇ ਸੰਤਾਂ ਦਾ ਸਾਰੀ ਸੰਗਤ ਬਹੁਤ ਬਹੁਤ ਧੰਨਵਾਦੀ ਉਹਨਾਂ ਦਾ ਦੇਣ ਹੀ ਹੀ ਦੇ ਸਕਦੇ ਬਾਬਾ ਕਾਨ ਸਿੰਘ ਜੀ ਦੱਸਣਗੇ ਕਿੱਥੇ ਬਾਬਾ ਕਾਨ ਸਿੰਘ ਜੀ ਆਓ ਬਾਬਾ ਮੁਖਤਾਰ ਸਿੰਘ ਜੀ ਦਮਦਮਾ ਸਾਹਿਬ ਵਾਲੇ ਜੋ ਲਾਕੇ ਦੀ ਬੜੀ ਹਮ ਹਮਾ ਕੇ ਸੇਵਾ ਕਰ ਰਹੇ ਹਨ ਕਿਸੇ ਸਰਕਾਰ ਦਾ ਕੋਈ ਨਮਾਇਦਾਨੀ ਇੱਥੇ ਪਹੁੰਚਿਆ ਤੇ ਨਿਰਭਰ ਕਰਨਾ ਚਾਹੀਦਾ ਹੈ ਗੁਰੂ ਕੇ ਬਾਗ ਵਾਲੇ ਮਹਾਪੁਰਸ਼ਾਂ ਤੇ ਬਾਬਾ ਮੁਖਤਾਰ ਸਿੰਘ ਜੀ ਉਹਨਾਂ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡਾ ਨਗਰ ਪਿੰਡ ਕੋਟਲੀ ਖੇਰਾ ਜੀ ਇਹ ਸਾਡੇ ਕੋਟਲੀ ਖੇਰੇ ਦਾ ਸਕੂਲ ਦਾ ਗਰਾਊਂਡ ਹੈ ਜਿਹਦੇ ਵਿੱਚ 4-4 ਫੁੱਟ ਪਾਣੀ ਆ ਚੁੱਕਾ ਔਰ ਇਹ ਸਾਡਾ ਪੋਲਿੰਗ ਬੂਥ ਸੀਗਾ 2.5 ਤੋਂ 3 ਫੁੱਟ ਪਾਣੀ ਇੱਥੇ ਵੀ ਆ ਚੁੱਕਾ ਔਰ ਆਮ ਜ਼ਿਮੀਂਦਾਰਾਂ ਦੇ ਖਾਸ ਦੇ ਘਰਾਂ ਦੇ ਵਿੱਚ ਵੀ ਜਾ ਰਿਹਾ ਪਾਣੀ ਬਹੁਤ ਲੋਕ ਮਿਹਨਤ ਕਰ ਰਹੇ ਨੇ ਜੀ ਘਰਾਂ 'ਚ ਪਾਣੀ ਵੜ ਗਿਆ ਜੀ ਬਹੁਤ ਬੁਰਾ ਹਾਲਿਆ ਕੋਈ ਪ੍ਰਸ਼ਾਸਨ ਦਾ ਬੰਦਾ ਇੱਥੇ ਤਾਂ ਅਜੇ ਤੱਕ ਪਹੁੰਚਿਆ ਨਾ ਕੋਈ ਵਿਕਾਰ ਹੈਗਾ ਇਨਕਾਰ ਹੀ ਆ ਪਾਣੀ ਦਾ ਸਾਡਾ दादा ਕੋਈ ਸੋਚਣਾ ਚਾਹੀਦਾ ਹਾਲ ਆਮ ਪਾਰਟੀ ਸਰਕਾਰ ਤੇ ਬਿਲਕੁਲ ਹੈ ਹੀ ਨਹੀਂਗੀ ਨਾ ਹੈ ਰਹੀ ਆ ਬਹੁਤ ਬੁਰਾ ਬਹੁਤ ਬੁਰਾ ਆ ਗਿਆ ਕੋਈ ਅਜ ਤੱਕ ਨਹੀਂ ਇੱਥੇ ਤੱਕ ਪਹੁੰਚਿਆ ਜੀ ਇੱਥੇ ਕੋਈ ਖਬਰ ਨਹੀਂ ਲੈਣ ਲਿਆ ਨਾ ਕੋਈ ਇਥੇ ਨਹੀਂ ਪਾਰਟੀ ਦਾ ਵੀ ਕੋਈ ਨਹੀਂ ਨਹੀਂ ਇਥੇ ਕੋਈ ਨਹੀਂ